ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, ਅਠਤਾਲੀ ਗਾਵਾਂ ਵਿਕਾਊ, ਅਠਤਾਲੀ ਗਾਵਾਂ ਵੀਰੇ ਵਿਕਾਊ, ਵੱਡੀਆਂ ਫਾਰਮ ਵਾਲੀਆਂ, H F, Jersey, Sahiwal, coffee cross, Ayrshire, Girolando ਆਦ ਹਰ ਤਰ੍ਹਾਂ ਨਸਲ ਦੀਆਂ ਵੀਰ ਜੀ ਅਠਤਾਲੀ ਗਾਵਾਂ ਵਿਕਾਊ। ਸਾਨੂੰ ਛੋਟੀਆਂ ਬੱਸੀਆਂ ਵਾਲਾ ਵੀਰ ਫੋਨ ਨਾ ਕਰੇ, ਤੋਕੜ ਬਹਿੜ ਵਾਲਾ ਵੀਰ ਫੋਨ ਨਾ ਕਰੇ। ਜਿਹੜੇ ਵੀਰੇ ਅਠਤਾਲੀ ਨਗ ਆਪਾਂ ਵੇਚਣੇ ਆਗੇ, ਇਹਦੇ ਵਿੱਚ ਵੀਰ ਜੀ ਤਕਰੀਬਨ ਯਾਨੀ ਅਠਾਰਾਂ ਕੁ ਨਗ ਤਾਜੇ ਸੂਏ ਆ ਤੇ ਤੀਹ ਬੱਤੀ ਨਗ ਵੀਰੇ ਸੂਣ ਵਾਲੇ ਆ ਪੰਜ ਚਾਰ ਦਿਨ ਦੇ ਵਿੱਚ। ਵੈਰਾਈਟੀ ਵੀਰੇ ਸਾਰੀ ਮਿਲ ਜੂਗੀ। ਜਿਹੜਾ ਵੀਰੇ ਆਪਣਾ ਐਡਰੈਸ ਨੋਟ ਕਰ ਲਓ। ਹਾਂਜੀ, ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ Chhiniwal Kalan ਹੈਗਾ ਵੀਰੇ, ਵੱਡਾ ਸੀਨੀਵਾਲ। ਜਿਹੜਾ ਫਾਰਮ ਆ Chhiniwal ਕਲਾਂ ਤੋਂ ਡੇਢ ਕਿਲੋਮੀਟਰ ਚੱਲ ਕੇ ਕਲਾਲੇ ਵਾਲੀ ਸੜਕ ਤੇ ਵੀਰੇ ਆਪਣਾ ਫਾਰਮ ਆਉਂਦਾ, ਜ਼ਿਲ੍ਹਾ ਵੀਰ ਜੀ ਬਰਨਾਲਾ ਗਾ। ਕੰਟੈਕਟ ਨੰਬਰ ਆਪਣਾ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਹਾਂਜੀ ਵੀਰੇ, ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਕਿਸੇ ਵੀ ਵੀਰ ਨੂੰ ਲੋਕੇਸ਼ਨ ਚਾਹੀਦੀ ਆਪਣੇ WhatsApp ਤੇ ਹੈਲੋ ਦਾ ਮੈਸੇਜ ਕਰੋ, ਜਿਹੜੀ ਸਾਡੀ ਲੋਕੇਸ਼ਨ ਉਹ ਆਟੋਮੈਟਿਕ ਆ ਜਾਂਦੀ ਆ। ਉਹ ਤੇ ਟੱਚ ਕਰ ਲਓ ਵੀਰੋ, ਖੁੱਲ ਜਾਂਦੀ ਆ, ਸਿੱਧਾ ਵੀਰ ਨੂੰ ਫਾਰਮ ਤੇ ਲੈ ਕੇ ਆਊਗੀ। ਜਿਹੜੇ ਵੀਰੇ ਆਪਾਂ ਅਠਤਾਲੀ ਨਗ ਵੇਚਣੇ ਆ, ਕੱਲਾ ਕੱਲਾ ਕਰਕੇ ਵੀਰੇ ਨਗ ਵੇਚਾਂਗੇ। ਇਹਦੀ ਤਰੀਕ ਨੋਟ ਕਰ ਲਓ ਜਿਹੜੀ ਆਪਾਂ ਵੀਡੀਓ ਬਣਾਉਣੇ ਆ ਵੀਰ ਜੀ, ਇਹ ਆਪਣਾ ਜਾਣੀ ਦੀ ਉਨੱਤੀ ਤਰੀਕ ਨੂੰ ਥੋੜਾ ਸ਼ਾਮ ਦਾ ਟਾਈਮ ਆ, ਵੀਡੀਓ ਲੇਟ ਹੋ ਗਈ, ਵੀਰਾਂ ਤੋਂ ਮਾਫੀ ਚਾਹੁੰਦੇ ਕਿਉਂਕਿ ਵੀਰੇ ਕੰਮ ਹੀ ਥੋੜਾ ਜ਼ਿਆਦਾ ਹੈਗਾ। ਕੱਲ ਨੂੰ ਵੀਰੇ ਵੀਡੀਓ ਸਵੇਰ ਆਪਾਂ ਛੱਡਾਂਗੇ ਤੀਹ ਤਰੀਕ ਨੂੰ। ਕੱਲ ਨੂੰ ਮਾਲ ਰੈਸਟ ਕਰੂ, ਕੋਈ ਵੀ ਵੀਰ ਨਾ ਆਵੇ। ਯਾਨੀ ਕਿ ਪਰਸੋਂ ਨੂੰ ਇੱਕ ਤਰੀਕ ਦਸਵਾਂ ਮਹੀਨਾ ਦੋ ਹਜ਼ਾਰ ਚੌਵੀ ਵੀਰੇ, ਦਿਨ ਮੰਗਲਵਾਰ ਬਣਦਾ, ਸਵੇਰ ਸਾਢੇ ਸੱਤ ਵਜੇ ਸੌਦੇ ਚਾਲੂ ਕਰ ਦਿਆਂਗੇ ਤੇ ਦੁਪਹਿਰ ਦੇ ਵੀਰੇ ਬਾਰਾਂ ਇੱਕ ਵਜੇ ਤੱਕ ਸੌਦੇ ਚੱਲਣਗੇ। ਕੱਲਾ ਕੱਲਾ ਕਰਕੇ ਨਗ ਵੇਚਾਂਗੇ। ਤੋਰੋ ਸਰਪੰਚ ਸਾਹਿਬ ਵੀਰੇ, ਨਾਲ ਦੀ ਤੋਰੀ ਚੱਲੋ। ਜਿਹੜਾ ਰੇਟ ਆ ਵੀਰੇ ਆਪਾਂ ਸ਼ੁਰੂਆਤ 'ਚ ਹੀ ਦੱਸ ਦੇਣੇ ਆ, ਪੰਜਾਹ ਹਜ਼ਾਰ ਤੋਂ ਵੀਰੇ ਰੇਟ ਸ਼ੁਰੂ ਹੋ ਜਾਊਗਾ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਇਸ ਤਰ੍ਹਾਂ ਕਰਦਾ ਕਰਦਾ ਵੀਰੇ ਲੱਖ ਤੱਕ ਆਪਣਾ ਰੇਟ ਚਲਿਆ ਜਾਊਗਾ। ਤੇ ਛੇ ਸੱਤ ਸੌਦੇ ਵੀਰੇ ਆਪਣੇ ਯਾਨੀ ਲੱਖ ਤੋਂ ਬਾਹਰ ਵੀ ਹੋਣਗੇ ਤੇ ਤਿੰਨ ਸੌਦੇ ਵੀਰੇ ਆਫਰ ਰੱਖਿਆ ਪੰਜਾਹ ਤੋਂ ਥੱਲੇ ਵੀ ਹੋਣਗੇ। ਜਿਹੜੇ ਜ਼ਿਆਦੇ ਸੌਦੇ ਵੀਰੇ ਆਪਣੇ ਸੱਤਰ ਹਜ਼ਾਰ ਤੋਂ ਲੈ ਕੇ ਨੱਬੇ ਹਜ਼ਾਰ ਦੇ ਵਿੱਚ ਹੋਣਗੇ ਜੀ। ਹਾਂਜੀ, ਆ ਜਾਓ ਵੀਰੇ। ਜਿਹੜੀ ਇਹ ਜਰਸੀ ਆ ਛੇ ਦੰਦ ਆ ਜੀ, ਇਹ ਜਿਹੜੀ ਟੈਗ ਆ ਵੀਰੇ ਇੱਕੀ ਨੰਬਰ ਟੈਗ ਆ। ਇਹ ਛੇ ਦੰਦ ਆ ਵੀਰੇ, ਦੂਜਾ ਸੂਆ ਸੂੰਦੀ ਆ ਤੇ ਨੌ ਦਿਨ ਇਹਦੇ ਬਾਕੀ ਹੈਗੇ ਆ ਸੂਣ ਦੇ ਜੀ।
ਇਹ ਨੌ ਦਿਨ ਰਹਿ ਗਏ ਬਾਕੀ, ਦੂਸਰਾ ਸੂਆ ਸੂ ਰਹੀ ਆ ਤੇ ਪੂਰੀ ਮੰਨ ਕੇ ਚਲੋ ਟੌਪ ਕਲਾਸ, ਜਿਹਨੂੰ ਆਪਾਂ ਟੀਸੀ ਵਾਲਾ ਫੇਰ ਕਹਿ ਦਿੰਦੇ ਆ। ਪਹਿਲੇ ਨੰਬਰ ਤੇ ਸਟਾਰਟਿੰਗ ਦੇ ਵਿੱਚ ਹੀ ਆਪਾਂ ਉਹਦਾ ਦੀ ਬੈ ਡਿਸਪਲੇ ਤੇ ਦਿਖਾਤੀ, ਦੇਖ ਕੇ ਅੰਦਾਜ਼ਾ ਆਜੂ ਵੀ ਅੱਗੇ ਹੋਰ ਆਪਾਂ ਦੁਕਾਨ ਦੇ ਅੰਦਰ ਜਾਵਾਂਗੇ ਤਾਂ ਨਗੀਨੇ ਹੀ ਮਿਲਣਗੇ ਜਮਾਂ। ਤੇ ਡੈਮੋ ਦੇ ਸਿਲੈਕਟਡ ਪੀਸ ਖੜਾ ਹੈਗਾ, ਸੂਆ ਦੂਸਰਾ ਸੂਰੀ ਹੈ ਜੀ।
ਹਾਂਜੀ, ਬਾਕੀ ਵੀਰੇ ਇਹਦੇ ਨਾਲ ਦੇ ਸਾਡੇ ਕੋਲ ਨਾ ਚਾਰ ਨਗ ਨੇ ਜੀ ਹਾਂਜੀ, ਜਿਹੜੇ ਹੋਰ ਆਪਣੇ ਆਉਣ ਵਾਲੇ ਅੱਠ ਨਗ ਆਪਣੇ ਬਾਕੀ ਹੋਰ ਆਉਣ ਵਾਲੇ ਆ, ਉਹਦੇ ਵਿੱਚ ਚਾਰ ਇਸ ਤਰ੍ਹਾਂ ਜਰਸੀਆਂ ਹੈਗੀਆਂ ਨੇ।
ਇਹਦੇ ਨਾਲ ਦੇ ਮਿਲਣਗੀਆਂ। ਠੀਕ ਹੈ,
ਤੋਰ ਦਿਓ ਬੂਟੇ ਵੀਰ।
ਚਾ
ਇਹ ਵੀਰੇ ਕ੍ਰਾਸ ਬੈੜ ਆ ਗਈ, ਯਾਨੀ ਜਰਸੀ ਵਿੱਚ ਸਾਹੀਵਾਲ ਕ੍ਰਾਸ ਆ ਤੇ ਵਧੀਆ ਬੰਦੇ ਕੋਲੋਂ, ਮਾਸਟਰ ਵੀਰ ਕੋਲੋਂ ਆਈ ਆ ਇਹ।
ਠੀਕ ਹੈ,
ਇਹਦੇ ਥੱਲੇ ਵੀਰੇ ਬਾਈ ਕਿਲੋ ਦੁੱਧ ਇਸ ਵਕਤ ਰੈਡੀ ਹੋਊਗਾ। ਸੂਈ ਨੂੰ ਇਹਨੂੰ ਚੌਥਾ ਦਿਨ ਹੋ ਗਿਆ ਜੀ, ਪਰ ਦੁੱਧ ਇਹਨੇ ਜ਼ਿਆਦਾ ਦੇਣਾ ਕਰਮ ਵਾਲੀ ਨੇ ਜਾਣੀ ਦੀ, ਪਰ ਹਜੇ ਚੌਥੇ ਦਿਨ ਦੇ ਵਿੱਚ ਬੌਲੇ ਦੀ ਸਟਾਰਟਿੰਗ ਇਹਦੀ ਬਾਈ ਕਿਲੋ ਹੈਗੀ ਆ ਜੀ।
ਬਾਈ ਕਿਲੋ ਨਾਪਣ ਵਾਲਾ ਹਾਜ਼ਰ ਆ ਜਾਵਾਂ।
ਬਿਲਕੁਲ ਹਾਜ਼ਰ ਆ ਵੀਰ ਜੀ।
ਜਿਹੜਾ ਵੀਰ ਮਰਜੀ ਆਪਣੇ ਕੋਲੇ ਵੀਰੇ ਦੋ ਟਾਈਮ ਤਿੰਨ ਟਾਈਮ ਚਵਾਈ ਕਰਕੇ ਲਿਜਾ ਸਕਦਾ ਜੀ।
ਸੂਈ ਸਵਾਈ। ਸੋ ਥਣ ਲੇਵਾ ਦੇਖੋ ਬਹਿੜਾ ਦਾ, ਸਿਲੈਕਟਡ ਪੀਸ, ਜਿੰਨੇ ਵੀ ਤੁਹਾਨੂੰ ਆਪਾਂ ਨਗ ਦਿਖਾਵਾਂਗੇ ਮੁੱਠੀ ਵਾਲਾ ਥਣ ਹੋਊ ਸਾਰਿਆਂ ਦਾ, ਤੇ ਜਿਹੜਾ ਇੱਕ ਵੀਰ ਲੈਣ ਆ ਗਿਆ ਘਰੋਂ ਸਖਾਲਾ, ਦੋ ਲੈ ਕੇ ਜਾਊਗਾ ਇੱਥੋਂ ਜਮਾ।
ਬਿਲਕੁਲ ਵੀਰੇ, ਰੇਟ ਆਪਣੇ ਇਹੋ ਜਿਹੇ ਹੁੰਦੇ ਆ। ਸੱਤ ਨੰਬਰ ਟੈਗ ਆ ਗਈ ਜੀ।
ਠੀਕ ਹੈ,
ਇਹ ਪਿਛਲੇ ਲਾਟ ਦੀ ਆਪਣੀ ਬੱਸੀ ਵੀਰੇ ਬਾਕੀ ਰਹਿ ਗਈ ਆ, ਪਰ ਸੂਣ ਨੂੰ ਹਜੇ ਵੀ ਇੱਕ ਹਫ਼ਤਾ ਲੈ ਜੂਗੀ। ਦੋ ਦੰਦ ਬੱਚਾ ਵੀਰੇ, ਦੋ ਦੰਦ ਬੱਚਾ ਆ ਗਈ ਫਾਰਮ ਵਾਲੀ ਤੇ ਦੁੱਧ ਵਾਲੇ ਪੱਖ ਤੋਂ ਚੰਗੀ ਰਹੂ ਜੀ।
ਠੀਕ ਹੈ, ਤੇ ਸੂ ਰਹੀ ਆ ਹਨਾ, ਦੋ ਦੰਦ, ਪਹਿਲਾ ਸੂਆ, ਪਹਿਲੇ ਸੂਏ ਹੀ ਕਰਮ ਵਾਲੀ ਚੰਗਾ ਪ੍ਰਦਰਸ਼ਨ ਕਰੂ।
ਸੂ ਰਹੀ ਆ ਵੀਰੇ ਜੀ, ਪਹਿਲਾ ਸੂਆ ਵੀਰ ਜੀ,
ਜਿਹੜਾ ਵੀਰ ਲੈ ਗਿਆ ਉਹ ਦਸ ਸੂਏ ਪੀ ਲਏ, ਇਹਦਾ ਬਲੱਡ ਲਾਈਨ ਤੇ ਬਾਡੀ ਬਣਤਰ ਇਦਾਂ ਜੇ ਬੁੱਢੀ ਨਹੀਂ ਹੋਣਾ ਗਾਣੇ ਨੇ।
ਬੁੱਢੀ ਨਹੀਂ ਹੋਣਾ। ਬਾਕੀ ਵੀਰ ਜੀ ਇੱਕ ਯਾਰ ਤਾਂ ਗਊਆਂ ਇਸ ਤਰ੍ਹਾਂ ਦੀਆਂ ਹੋਣਗੀਆਂ। ਸਾਡਾ ਯਾਨੀ ਜਿਹੜਾ ਸਿਆਲ ਦਾ ਸੀਜ਼ਨ ਹੈਗਾ, ਦਸਵੇਂ ਮਹੀਨੇ ਦੀ ਪਹਿਲੀ ਤਰੀਕ ਤੋਂ ਵੀਰੇ ਅਸੀਂ ਸਟਾਰਟ ਕਰਦੇ ਹੁੰਨੇ ਆ।
ਠੀਕ ਹੈ ਜੀ।
ਇਹਨਾਂ ਗਊਆਂ ਖਰੀਦਣ ਦੇ ਲਈ ਵੀਰੇ ਟਾਈਮ ਵੀ ਖੁੱਲਾ ਦਿੱਤਾ ਤੇ ਰੇਟ ਵੀ ਵੀਰੇ ਇਹੋ ਜਿਹਾ ਖਿੱਚਵਾਂ ਲਾ ਦਿਆਂਗੇ, ਜਿਹੜਾ ਵੀਰ ਦਾ ਬਾਹਰੋਂ ਰੇਟ ਪਤਾ ਕਰਿਆ ਹੋਊਗਾ, ਕੱਲੀ ਕੱਲੀ ਗਊ ਦੇ ਵਿੱਚ ਪੰਦਰਾਂ ਤੋਂ ਵੀਹ ਹਜ਼ਾਰ ਦਾ ਫਰਕ ਵੀਰੇ ਵੀਰ ਨੂੰ ਦੇਖਣ ਨੂੰ ਮਿਲੂਗਾ। ਇਹ ਅਸੀਂ ਆਪਦੇ ਮੂੰਹੋਂ ਨਹੀਂ ਕਹਿਣਾ, ਹਰ ਇੱਕ ਵੀਰ ਆ ਜਿਹੜਾ ਸਾਡੇ ਘਰੇ ਆਊਗਾ ਵੀਰੇ ਆਪਦੇ ਮੂੰਹੋਂ ਮੰਨੂਗਾ। ਇੱਕ ਬੈੱਡ ਖਰੀਦਣ ਆਊਗਾ ਤੇ ਦੋ ਲੈ ਕੇ ਜਾਊਗਾ ਜੀ।
ਵੀ ਕਹਿਣ ਦਾ ਭਾਵ ਵੀ ਸਾਫ ਸੁਥਰੇ ਨਾਗ ਇੰਨੇ ਕਰਦੇ ਇਕੱਠੇ, ਬੰਦੇ ਨੂੰ ਚੱਕਰਾਂ 'ਚ ਪੈ ਜੂ ਵੀ ਕੀ ਲੈਵਾਂ ਤੇ ਕੀ ਛੱਡਾਂ।
ਕੀ ਛੱਡਾਂ ਵੀਰੇ। ਇਹ ਇੱਕ ਸੌ ਛਪੰਜਾ ਨੰਬਰ ਟੈਗ ਆ ਜੀ ਤੇ ਸੂਣ ਨੂੰ ਵੀਰੇ ਇੱਕ ਹਫ਼ਤੇ ਦਾ ਬਾਕੀ ਪਿਆ ਤੇ ਦੁੱਧ ਵਾਲੇ ਪੱਖ ਤੋਂ ਵੀਰੇ ਜਿਹੜਾ ਵੀਰ ਲੈ ਗਿਆ ਦੋ ਸਾਂਭਣ ਦੀ ਲੋੜ ਨਹੀਂ, ਨਜ਼ਾਰੇ ਲਿਆ ਦੂਗੀ ਜੀ।
ਸੋ ਨਾੜਾਂ ਵਗੈਰਾ ਦੇਖੋ ਬੈਠ ਦੇ ਥੱਲੇ, ਕਿਆ ਬਾਤਾਂ, ਮੋਟੀਆਂ ਤੇ ਸਾਫ ਸੁਥਰੀਆਂ। ਜਿੰਨੀਆਂ ਬੈਠ ਦੇ ਹਵਾਨੇ ਤੇ ਨਾੜਾਂ, ਓਨਾ ਹੀ ਆਪਾਂ ਨੂੰ ਪਤਾ ਵੀ ਮੰਨ ਕੇ ਚੱਲੋ ਵੀ ਦੁੱਧ ਪੀਸ ਨੇ ਦੇਣੇ ਹੀ ਦੇਣਾ ਪਸ਼ੂ ਨੇ। ਤੇ ਥਣ ਸਾਰੇ ਮੁੱਠੀ ਵਾਲਾ ਜਮਾ,
ਸਾਰਾ ਵੀਰੇ ਮੁੱਠੀ ਵਾਲਾ ਆਊਗਾ ਜੀ। ਇਹ ਨੌਂ ਨੰਬਰ ਟੈਗ ਆ ਗਈ। ਥੋੜਾ ਜਿਹਾ ਨਾ ਮਾਲ ਵੀਰ ਜੀ ਫਾਰਮਾਂ ਚੋਂ ਖੁੱਲਾ ਆਉਂਦਾਗਾ ਇਸ, ਹਾਂ ਇਸ ਕਰਕੇ ਵੀਰੇ ਮੂਹਰੀ ਦੀ ਥੋੜੀ ਜਿਹੀ ਖਿਆਈ ਮੰਨਦੀਆਂ ਨੇ।
ਮੋਹਰੀ ਚੱਕਰ ਗੱਲ ਕਰਦੇ ਆ ਹਨਾ।
ਇਹਦਾ ਵੀ ਵੀਰੇ ਸੱਤ ਤੋਂ ਅੱਠ ਦਿਨ ਇਹਨੇ ਕਰਮ ਵਾਲੀ ਨੇ ਲੈ ਜਾਣੇ ਆ ਸੂਣ ਨੂੰ ਜੀ।
ਸੱਤ ਅੱਠ ਦਿਨ ਬਾਕੀ ਤੇ ਲੇਵਾ ਬਾ ਕਮਾਲ ਆ।
ਬਾਗਮਾਲਾ ਵੀਰੇ ਮੂੰਹ ਮੱਥਾ ਦੇਖੋ ਪਿਓਰ ਲੱਗਿਆ ਵਾਗਾ ਤੇ ਬੱਸੀ ਦੁੱਧ ਵਾਲੇ ਪੱਖ ਤੋਂ ਨਜ਼ਾਰੇ ਲਿਆ ਦੂ ਜੀ।
ਸੋ ਆਪਾਂ ਜਿੰਨੀਆਂ ਵੜਾ ਦਿਖਾਉਂਦੇ ਵੀ ਇੱਕ ਚੀਜ਼ ਨੋਟ ਕਰ ਸਕਦੇ ਹੋ ਖਰੀਦਣ ਵਾਲੇ ਵੀਰ, ਆ ਆਪਣੇ ਖੁੱਚਾਂ ਦੇ ਉੱਪਰ ਉੱਪਰ ਲੇਵਾ ਸਾਰੀਆਂ ਦਾ, ਥੱਲੇ ਲੇਵਾ ਜਾ ਵੜਿਆ ਤਾਂ ਮੰਨ ਕੇ ਚੱਲੋ ਵੀ ਡਾਕਟਰ ਨਾਲ ਆਪਣਾ ਮੰਨ ਕੇ ਚਲੋ ਰਿਸ਼ਤਾ ਜਿਹਾ ਪੈ ਜਾਂਦਾ। ਇਦਾਂ ਦੇ ਬਹਿਰਾ ਡਾਕਟਰ ਨੰਬਰ ਡਿਲੀਟ ਕਰਾ ਦਿੰਦੇ ਆ।
ਬਿਲਕੁਲ ਵੀਰੇ, ਇਹ ਇੱਕ ਸੌ ਉਨਾਹਠ ਨੰਬਰ ਹੈਗੀ ਆ ਜੀ, ਇੱਕ ਸੌ ਉਨਾਹਠ ਨੰਬਰ ਆ ਵੀਰੇ। ਸੂਣ ਨੂੰ ਇੱਕ ਹਫ਼ਤਾ ਬਾਕੀ ਆ ਇਹਦਾ। ਇਹ ਕਰਮ ਵਾਲੀ ਵੀਰੇ ਇੰਨੀ ਪੋਲੀ ਪਈ ਆ, ਥੱਲਿਓਂ ਦੇਸੀ ਮਖਿਆਲ ਲਾ ਦੂ ਜੀ ਕਰਮ ਵਾਲੀ, ਦੇਸੀ ਮਖਿਆਲ।
ਸਾਫ ਸੁਥਰੀ ਪੂਰੀ ਰਾਜੀ ਸਮੀ ਪਲੀ ਵੀ ਤੇ ਫਿਟਨੈਸ ਵਾਲਾ ਲੇਵਾ, ਹਵਾਨੇ ਤੇ ਨਾੜਾ ਤਾਂ ਦਿਖਾਈ ਦੇਣੇ ਦੇ ਨੇ, ਜਿਵੇਂ ਅਖਬਾਰ ਤੇ ਖਬਰ ਛਪੀ ਹੁੰਦੀ ਆ ਜੀਤ ਤੇ, ਤੁਸੀਂ ਪਿੰਡੇ ਤੇ ਨਾੜਾ ਦੇਖ ਸਕਦੇ ਹੋ। ਕਹਿਣ ਦੀ ਗੱਲ ਨਹੀਂ, ਕੋਲੇ ਆ ਕੇ ਅਖਬਾਰ ਭਾਵੇਂ ਨਾਲ ਚੱਕ ਲਿਓ, ਜਿੰਨੀ ਚੀਜ਼ ਕਹਿਤੀ ਨਾੜਾ ਤਾਂ ਦਿਖਣਗੀਆਂ, ਨਹੀਂ ਕਹੀਆਂ ਤਾਂ ਨਹੀਂ ਸੀ। ਜਿਹੜਾ ਆਹ ਪੀਸ ਦਿਖਾਇਆ ਦੁੱਧ ਪੂਰਾ ਕਰੂ ਘਰੇ ਤੇ ਬਰੀਡ ਤਿਆਰ ਕਰੂ ਨਾਲ ਆਪਣੇ ਘਰੇ।
ਬਾਈ ਜੀ ਅਸੀਂ ਜਿਹੜੀ ਇੱਕ ਚੀਜ਼ ਬੋਲਦੇ ਆਂ ਵੀ ਹੀਰਿਆਂ ਦਾ ਮੁੱਲ ਜੌਹਰੀ ਨੂੰ ਪਤਾ ਹੁੰਦਾ, ਉਹ ਸਾਡੇ ਵੀਰੇ ਜੌਹਰੀ ਨਾ ਆਹ ਚੀਜ਼ਾਂ ਖਰੀਦ ਕੇ ਲੈ ਕੇ ਆਉਂਦੇ ਆ। ਇਹ ਐਵੇਂ ਨਹੀਂ ਵਿੱਚ ਕਹਿੰਦੇ ਆ ਸੀਨੀ ਵਾਲੀ ਆ ਪੰਜਾਹ ਵੇਚ ਗਿਆ ਚਾਰ ਘੰਟਿਆਂ 'ਚ। ਉਹ ਪੰਜਾਹ ਵੀਰੇ ਗਾਈਆਂ ਦੇ ਪੁੱਤ ਵਿਕਦੇ ਆ, ਲੀਲੀਆਂ ਫੀਲੀਆਂ ਨਹੀਂ ਵਿਕਦੀਆਂ। ਸਿਆਣਿਆਂ ਦੀ ਕਹਾਵਤ ਆ ਵੀ ਭਾ ਸਿਰ ਤਾਂ ਵੀਰੇ ਪਾਥੀਆਂ ਵਿਕ ਜਾਂਦੇ, ਬੇਭਾ ਸਿਉਣਾ ਨਹੀਂ ਵਿਕਦਾ। ਤੁਹਾਡੀ ਕੁਆਲਿਟੀ ਸਹੀ ਆ ਤੇ ਵੀਰੇ ਰੇਟ ਜਾਇਜ਼ ਆ, ਫਿਰ ਉੱਥੇ ਵੀਰੇ ਮੇਲੇ ਲੱਗਣੇ ਹੀ ਲੱਗਣੇ ਆ। ਇਹ ਇੱਕ ਸੌ ਤਿਹੱਤਰ ਨੰਬਰ ਟੈਗ ਆ ਜੀ। ਇਹ ਵੀਰੇ ਫਾਰਮ ਵਾਲੀ ਬਹਿੜ ਆ, ਤੀਜਾ ਸੂਆ ਮੈਂ ਕਹੂੰਗਾ ਇਹਨੂੰ। ਸੂਣ ਨੂੰ ਇੱਕ ਹਫਤਾ ਲੈ ਜੂਗੀ, ਪਰ ਜਿਹੜਾ ਵੀਰ ਲੈ ਗਿਆ ਵੀਰੇ ਦੋ ਤਿੰਨ ਸਾਂਭਣ ਦੀ ਲੋੜ ਨਹੀਂ, ਕੱਲੀ ਨਜ਼ਾਰੇ ਲਿਆ ਦੂ ਜੀ।
ਆ ਰੇਲ ਦੇ ਡੱਬੇ ਜਿਹੀ ਆ ਜਮਾ।
ਬਹੁਤ ਟੌਪ ਦੀ ਬੱਸੀ ਹੈਗੀ ਆ ਵੀਰ ਜੀ।
ਸੋ ਜਮਾ ਮੰਨ ਕੇ ਚੱਲੋ ਵੀ ਪੰਜ ਘਰਾਂ ਦੁੱਧ ਮੁੱਕਣ ਨਹੀਂ ਦੇਣਾ ਇਹਨੇ ਜਮਾ।
ਆ ਵੀਰੇ ਨਜ਼ਾਰੇ ਲਿਆ ਦੂਗੀ ਕੋਈ ਵੀ। ਬਾਕੀ ਮੈਂ ਵੀਰਾਂ ਨੂੰ ਇੱਕ ਬੇਨਤੀ ਕਰਦਾ ਵੀਰੇ, ਵੀਹ ਲੀਟਰ ਤੋਂ ਥੱਲੇ ਗਊ ਖਰੀਦਣ ਦਾ ਕੋਈ ਫਾਇਦਾ ਨਹੀਂ ਹੁੰਦਾਗਾ। ਉਹ ਵੀਰੇ ਫਿਰ ਖਰਚਾ ਖਾਂਦੀ ਆ, ਜ਼ਿਆਦਾ ਬਚਤ ਨਹੀਂ ਹੁੰਦੀ ਉਹਦੇ ਵਿੱਚ ਜੀ।
ਜੈ ਗੱਲ ਆ ਜਮਾ।
ਇਹ ਵੀਰੇ ਉਦਾਂ ਆ ਗਈ ਹੈ, ਘਰੂ ਵੀਰ ਦੀ ਆ, ਫਾਰਮ ਦੀ ਵਹਿੜ ਨਹੀਂ ਹੈਗੀ ਗੀ।
ਠੀਕ ਹੈ ਜੀ।
ਇਹ ਜਾਨੀ ਵੀਹ ਲੀਟਰ ਦੇ ਐਡ ਗੈਡ ਬੱਸੀ ਰਹਿਣ ਵਾਲੀ ਆ ਵੀਰੇ। ਦੂਜਾ ਸੂਆ ਸੂੰਦੀ ਆ, ਇਹਦਾ ਆਪਣੇ ਕੋਲ ਰਿਕਾਰਡ ਕੋਈ ਵੀ ਹੈ ਨਹੀਂਗਾ, ਐਵੇਂ ਆਪਾਂ ਝੂਠ ਬੋਲੀ ਜਾਈਏ।
ਠੀਕ ਹੈ।
ਸਾਡੇ ਕੋਲੇ ਵੀਰੇ ਜਿਹੜਾ ਇੱਕੀ ਹਜ਼ਾਰ ਦਾ ਲਾਟ ਆ ਅੜਤਾਲੀ ਗਾਵਾਂ ਦਾ, ਬੱਤੀ ਤੋਂ ਵੀਰੇ ਤੇਤੀ ਗਾਈਆਂ ਦਾ ਰਿਕਾਰਡ ਆਪਣੇ ਕੋਲੇ ਲਿਖਤੀ ਰੂਪ ਦੇ ਵਿੱਚ ਹੈਗਾ ਵੀਰ ਜੀ।
ਠੀਕ ਹੈ, ਉਹ ਬਾਇਓ ਡਾਟਾ ਆਪਾਂ ਦੱਸਾਂਗੇ।
ਹਾਂ, ਦੱਸਾਂਗੇ ਵੀਰੇ, ਥੋੜਾ ਥੋੜਾ ਜਲਦੀ ਕਰੋ ਬਾਈ ਜੀ, ਸਰਪੰਚ ਸਾਹਿਬ ਹਨੇਰਾ ਹੁੰਦਾਗਾ।
ਠੀਕ,
ਬਾਕੀ ਵੀਰੇ ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਆ, ਸਵਾਇਆ ਮਸ਼ੀਨਾਂ, ਕ੍ਰੈਡਿਟ ਕਾਰਡ, ਡੈਬਿਟ ਕਾਰਡ ਤੋਂ ਪੇਮੈਂਟ ਚੱਕੀ ਜਾਂਦੀ ਆ। ਚਾਹੇ ਵੀਰ ਦੀ ਕ੍ਰੈਡਿਟ ਕਾਰਡ ਦੀ ਪੰਜ ਲੱਖ ਦੀ ਲਿਮਟ, ਉਹ ਸਾਰੀ ਵੀਰੇ ਆਪਾਂ ਚੱਕ ਕੇ ਦੇਵਾਂਗੇ, ਕੋਈ ਵੀ ਆਪਾਂ ਵੱਖਰਾ ਖਰਚਾ ਨਹੀਂ ਲਵਾਂਗੇ।
ਜੈ ਗੱਲ ਆ।
ਲਿਆਓ ਸਰਪੰਚ ਸਾਹਿਬ ਵੀਰੇ, ਇਹ ਕੈ ਨੰਬਰ ਟੈਗ ਆ ਗਈ ਜੀ?
ਸਤਾਰਾਂ ਨੰਬਰ ਜੀ, ਸਤਾਰਾਂ।
ਸਤਾਰਾਂ ਨੰਬਰ ਵੀਰੇ ਟੈਗ ਆ ਗਈ। ਇਹ ਬਾਈ ਜੀ ਤਾਜੀ ਸੂਈ ਸਵਾਈ ਆ, ਇਸ ਵਕਤ ਵੀਰੇ ਸਤਾਈ ਕਿਲੋ ਰੈਡੀ ਆ, ਇਹਦੇ ਥੱਲੇ ਕੰਡੇ ਦਾ ਤੋਲ।
ਠੀਕ ਹੈ,
ਇਹ ਬਾਈ ਜੀ ਕਹਿਣ ਦੀਆਂ ਗੱਲਾਂ ਨਹੀਂ, ਜਿਹੜਾ ਵੀਰ ਮਰਜੀ ਸਾਡੇ ਘਰੇ ਦੋ ਟਾਈਮ ਤਿੰਨ ਟਾਈਮ ਚੋ ਕੇ ਲਿਜਾ ਸਕਦਾ। ਪਰ ਵੀਰੇ ਦੂਜਾ ਸੂਆ ਸੂਈ ਆ, ਛੇ ਦੰਦ ਆ। ਇਹਦਾ ਪਿਛਲੇ ਸੂਏ ਦਾ ਬਾਈ ਜੀ ਬੱਤੀ ਕਿਲੋ ਦਾ ਰਿਕਾਰਡ ਆ। ਇਹ ਹਜੇ ਤੀਜੇ ਦਿਨ ਥੱਲੇ ਬਈ ਬੌਲਾ ਇਸ ਵਕਤ ਜੀ ਇਹਦੇ ਥੱਲੇ ਜਿਹੜਾ ਸਤਾਈ ਕਿਲੋ ਆ ਜੀ।
ਠੀਕ ਹੈ, ਹਲੇ ਸਾਫ਼ ਕਰੀ ਨਹੀਂ ਆਪਾਂ।
ਹਾਂਜੀ,
ਠੀਕ ਹੈ, ਸਾਫ ਸੁਥਰਾ ਲੇਵਾ, ਫਿਟਨੈਸ ਤੇ ਫਾੜੀ ਵਾਲਾ ਲੇਵਾ। ਦੁਬਾਰੇ ਇੱਕ ਗੱਲ ਫੇਰ ਰਿਪੀਟ ਕਰਦਾ, ਆਹ ਚੀਜ਼ ਤੁਸੀਂ ਨੋਟ ਕਰ ਸਕਦੇ ਹੋ। ਵਹਿੜਾਂ ਮੰਨ ਕੇ ਚੱਲੋ ਵੀ ਖੂਬਸੂਰਤ ਨਗੀਨੇ ਆ ਤੇ ਬੰਦੇ ਨੂੰ ਫੜਦੀਆਂ, ਜਿਹੜਾ ਬੰਦਾ ਆਊਗਾ ਫੜਦੀ ਆ ਤਾਂ ਕਿ ਕਿਉਂਕਿ ਚਾਰ ਪੰਜ ਬੰਦਿਆਂ ਦੇ ਦਿਮਾਗ ਨਾਲ ਖਰੀਦਿਆ ਗਈਆਂ। ਤੇ ਅੱਗੇ ਜਿਹੜੀ ਆਪਾਂ ਵਹਿੜ ਦੇਖੀ ਜਾਂਦੇ ਜੀ ਇਹ,
ਇਹ ਵੀਰੇ ਜਿਹੜੀ ਆ ਗਈ ਆ ਛੇ ਨੰਬਰ ਟੈਗ ਆ ਵੀਰੇ। ਇਹ ਦੋ ਦੰਦ ਆ ਬਾਈ ਜੀ ਮੂੰਹੋਂ, ਇਹ ਦੋ ਦੰਦ ਆ ਵੀਰੇ, ਹਜੇ ਇਹ ਨਾ ਤਾਜੀ ਸੂਈ ਆ।
ਠੀਕ ਹੈ, ਠੀਕ ਹੈ,
ਬੌਲੀ ਤੇ ਇਹਦੇ ਥੱਲੇ ਹੈਗੀ ਆ ਪੰਦਰਾਂ ਕੁ ਕਿਲੋ, ਯਾਨੀ ਦੁੱਧ ਇਹ ਵੀਰੇ ਬੱਸੀ ਦੇ ਜੂਗੀ ਵੀਹ ਤੋਂ ਪਲੱਸ ਤੇਈ ਚੌਵੀ ਕਿਲੋ ਕਰ ਜੂਗੀ।
ਠੀਕ ਹੈ ਜੀ, ਠੀਕ ਹੈ।
ਪਰ ਵੀਰ ਜੀ ਬਿਊਟੀ ਇਹਦੀ ਇੰਨੀ ਕਾ, ਹੁੰਦੜ ਹੇਲ ਜਿੰਦ ਜਾਨ ਵਾਲੀ, ਅੱਖਰ ਇਹਦੇ ਇੰਨੇ ਕੁ ਚੰਗੇ ਆ, ਕਿਸੇ ਵੀ ਵੀਰ ਨੇ ਬਰੀਡ ਤੇ ਕੰਮ ਕਰ ਦੋ ਇਹਨੂੰ ਬੱਚੇ ਨੂੰ ਵੀਰੇ ਲਿਜਾ ਸਕਦਾ ਜੀ।
ਨਵਾਂ, ਹਾਂ, ਨਿਊ ਜਨਰੇਸ਼ਨ ਜਮਾ।
ਬਿਲਕੁਲ ਵੀਰ ਜੀ, ਬਿਲਕੁਲ ਜੀ।
ਅੱਗੇ ਫੇਰ ਆ ਗਈ ਚਾਰ ਨੰਬਰ ਟੈਗ ਆ,
ਅੱਗੇ ਵੀਰੇ ਚਾਰ ਨੰਬਰ ਟੈਗ ਆ ਗਈ ਹੈ ਵੀਰੇ, ਬੱਸੀ ਰਾਤੀ ਸੂਈ ਆ। ਆਪਾਂ ਦੁੱਧ ਹਜੇ ਦਾ ਕੁਝ ਵੀ ਨਹੀਂ ਕਹਾਂਗੇ ਵੀਰੇ, ਕਿਉਂਕਿ ਵੀਰੇ ਸਵੇਰੇ ਇੱਕ ਟਾਈਮ ਚੋਈ ਆ, ਕੁਛ ਦੁਪਹਿਰੇ ਕੱਢੀ ਆ, ਭਲਾਂ ਚਾ ਵੀਰੇ ਬੱਸੀ।
ਕੋਈ ਜੱਜਮੈਂਟ ਨਹੀਂ।
ਪਰ ਇਹਦਾ ਜਿਹੜਾ ਰਿਕਾਰਡ ਆ ਪਿਛਲੇ ਸੂਏ ਦਾ ਵੀਰੇ ਬੱਤੀ ਤੋਂ ਤੇਤੀ ਕਿਲੋ ਦਾ ਰਿਕਾਰਡ ਆ।
ਸਾਡੇ ਕੋਲ ਜਿਹੜੀਆਂ ਬੈੜਾਂ ਨੇ ਇੱਕੀ ਹਜ਼ਾਰ ਪੰਦਰਾਂ ਕਿਲੋ ਤੋਂ ਲੈ ਕੇ ਵੀਰੇ ਕੋਈ ਤਕਰੀਬਨ ਸੈਂਤੀ ਅਠੱਤੀ ਕਿਲੋ ਤੱਕ ਦਾ ਸਾਡੇ ਕੋਲੇ ਮਾਲ ਹੈਗਾਗਾ, ਜਿਹੜਾ ਯਾਨੀ ਕਿ ਜਿੰਨਾ ਦੁੱਧ ਦੇ ਦੇਣਾ ਓਨਾ ਕੁ ਆਪਾਂ ਦੱਸਿਆਗਾ।
ਠੀਕ,
ਜਿਹੜੇ ਵਿਚਾਲੇ ਵਾਲੇ ਸੌਦੇ ਆ ਵੀਰੇ ਸੱਤਰ ਤੋਂ ਨੱਬੇ ਵਾਲੇ, ਇਹਦੇ ਵਿੱਚ ਵੀਹ ਲੀਟਰ ਤੋਂ ਲੈ ਕੇ ਅਠਾਈ ਉਨੱਤੀ ਕਿਲੋ ਤੱਕ ਵੀਰੇ ਬੱਚਾ ਮਿਲ ਜੂ ਇਹਦੇ ਰੇਟ ਦੇ ਵਿੱਚ ਜੀ।
ਜਾਇਜ਼ ਗੱਲ ਆ, ਜਿੱਦਾਂ ਦੀ ਪੇਮੈਂਟ ਉਦਾਂ ਦੁੱਧ ਮਿਲ ਜੂ।
ਹਾਂਜੀ, ਜਿਹੜੀ ਵੀਰੇ ਆਹ ਬੈੜ ਆ ਗਈ ਆਪਣੇ ਕੋਲੇ ਇੱਕ ਸੌ ਚੌਂਹਠ ਨੰਬਰ ਟੈਗ, ਇਹ ਵੀਰੇ ਬੈੜ ਜਾਣੀ ਦੀ ਸੂਆ ਦੂਜਾ ਸੂੰਦੀ ਆ। ਇਹ ਸਰਪੰਚ ਸਾਹਿਬ ਦੇ ਫਾਰਮ ਚੋਂ ਲਈ ਆ ਵੀਰ ਜੀ। ਇਹਦੀ ਆਪਣੇ ਕੋਲ ਤਿੰਨ ਪੀੜ੍ਹੀਆਂ ਦੀ ਬਲੱਡ ਲਾਈਨ ਹੈਗੀ ਆ। ਇਹਦਾ ਸੈਂਤੀ ਕਿਲੋ ਤੇ ਸੱਤ ਸੌ ਸੱਠ ਗ੍ਰਾਮ ਦਾ ਰਿਕਾਰਡ ਆ ਵੀਰ ਜੀ ਪਿਛਲੇ ਸੂਏ ਦਾ।
ਪਿਛਲੀ ਵਾਰ ਦਾ।
ਹਾਂਜੀ, ਇੱਕ ਯਾਰ ਵੀਰੇ ਚਾਲੀ ਤੋਂ ਪਲੱਸ ਚੱਲਣਾ ਇਹਨੇ ਬੱਸੀ ਨੇ। ਇਹ ਕੱਲੀਆਂ ਵੀਡੀਓ 'ਚ ਬੋਲਣ ਦੀਆਂ ਗੱਲਾਂ ਨਹੀਂ ਗੀਆਂ। ਆ ਲੇਵੇ ਤੇ ਮਾੜੀ ਜੀ ਮਰਵਾ ਦਿਓ ਵੀਰ ਜੀ। ਇਹਨੇ ਵੀਰੇ ਜਦੋਂ ਜਿਹੜਾ ਵੀਰ ਇੱਥੇ ਆਊਗਾ ਉਹਦੇ ਅੱਖਾਂ ਦੇ ਸਾਹਮਣੇ ਵੀਰੇ ਚੀਜ਼ ਦੱਸੂ ਵੀ ਮੈਂ ਕਿੰਨਾ ਦੁੱਧ ਕੱਢੂੰਗੀ।
ਤੇ ਨਾੜਾਂ ਦਾ ਕਿਆ ਬਾਤਾਂ ਜਮਾ। ਆਹ ਦੇਖ ਸਕਦੇ ਹੋ ਕਬੂਤਰ ਦੇ ਪੈਰ ਦੇ ਵਿੱਚ ਡੋਰ ਉਲਝੀ ਹੁੰਦੀ ਆ, ਨਾੜਾਂ ਐ ਆ ਜਮਾ ਇਹਦੀਆਂ, ਜਿੰਨੀਆਂ ਨਾੜਾਂ ਉਨੇ ਹੀ ਦੁੱਧ ਜਮਾ।
ਬਿਲਕੁਲ ਵੀਰ ਜੀ, ਬਿਲਕੁਲ ਜੀ। ਬਾਕੀ ਵੀਰੇ ਸਲੌਤੀ ਉਹ ਚੀਜ਼ ਦੀ ਕਰੀ ਜਾਂਦੀ ਹੈ ਜਿਹੜੀ ਸਲੌਤੀ ਕਰਾਉਣ ਦੇ ਲਾਇਕ ਹੋਵੇ।
ਜਾਇਜ਼ ਗੱਲ ਆ।
ਬਾਕੀ ਵੀਰੇ ਆਪਾਂ ਲੀਲੀਆਂ ਫੀਲੀਆਂ ਨਹੀਂ ਲਾਉਂਦੇ, ਇਕੱਲੇ ਗਿਣਤੀ ਦੇ ਨਗ ਨਹੀਂ ਪੂਰੇ ਕਰਦੇ। ਜਿਹੜਾ ਸਾਡੇ ਫਾਰਮ ਤੇ ਵੀਰੇ ਵੀਰ ਆਉਂਦਾਗਾ ਉਹਦਾ ਫਾਰਮ ਇਹ ਆਪਦਾ ਹੁੰਦਾਗਾ, ਜਿੱਥੇ ਗਊ ਜਾਣੀ ਆ ਵੀਰੇ ਸਾਡੇ ਆਪਦੇ ਘਰੇ ਜਾਣੀ ਹੁੰਦੀ ਆ। ਇਸ ਤਰ੍ਹਾਂ ਸੋਚਣਾ ਦਿੰਦੇ ਆ ਵੀਰੇ, ਫੇਰ ਕੰਮ ਚੱਲਦਾਗਾ। ਤੋਰ ਦੋ ਸਰਪੰਚ ਸਾਹਿਬ। ਇਹ ਵੀਰੇ ਅੱਠ ਨੰਬਰ ਚ ਆਏਗਾ। ਇਸ ਤਰ੍ਹਾਂ ਦੇ ਨਾਲ ਕੱਲੇ ਜਾਂਦੇ ਆ ਵੀਰ ਜੀ ਬਲੈਰੋ ਚ, ਪਰ ਅਠਾਰਾਂ ਦਿਨ ਦੀ ਬਾਕੀ ਆ, ਦੂਜਾ ਸੂਆ ਸੂਣਾ ਇਹਨੇ ਜੀ।
ਪਿੱਠ ਮੱਝਾਂ ਨਾਲ ਜੇ ਬਿਲਕੁਲ ਫੁੱਲ ਸਾਈਜ਼ ਬਾਡੀ ਬਣਤਰ, ਕਹਿੰਦਾ ਭਾਵ ਜਿੱਥੋਂ ਆਈ ਆ ਤਰਪਾਲ ਬਣਦੀ ਹੋ ਗਈ ਹੋਣੀ ਆ, ਗੱਟੇ ਖਾਲੀ ਕਰਤੇ ਉਹਨੇ ਇੰਨੇ ਨੇ।
ਬਿਲਕੁਲ ਵੀਰ ਜੀ, ਬਿਲਕੁਲ ਬਿਲਕੁਲ ਵੀਰੇ, ਇਹ ਵੀ ਸੈਂਤੀ ਅਠੱਤੀ ਕਿਲੋ ਦੇ ਮਾਲਕਣ ਹੈਗੀ ਦੁੱਧ ਦੀ।
ਠੀਕ ਹੈ ਜੀ,
ਜਿਹੜੀ ਇਹ ਬੱਸੀ ਆ ਗਈ ਵੀਰੇ, ਇਹ ਛੇ ਦੰਦ ਨੇ ਚੱਕੇ ਆ, ਚਾਰ ਦੰਦ ਪੂਰੇ ਕਰਕੇ।
ਠੀਕ ਹੈ ਜੀ।
ਜਿਹੜਾ ਇਹਦਾ ਵੀਰੇ ਜਾਣੀ ਦੀ ਸੂਣ ਦਾ ਟਾਈਮ ਆ ਤੇਰਾਂ ਦਿਨ ਬਾਕੀ ਆ, ਦੂਜਾ ਸੂਆ ਸੂੰਦੀ ਇੱਕ ਸੌ ਸਤਵੰਜਾ ਨੰਬਰ ਟੈਗ ਆ ਜੀ।
ਇੱਕ ਸੌ ਸਤਵੰਜਾ ਨੰਬਰ ਟੈਗ, ਦੂਜਾ ਸੂਆ ਸੂੰਦੀ ਪਈ ਹੈ, ਹਫ਼ਤੇ ਤੋਂ ਦਸ ਦਿਨ ਦੇ ਵਿੱਚ ਵਿੱਚ ਕੱਚੀ ਆ,
ਹਾਂ ਨਹੀਂ ਵੀਰੇ, ਤੇਰਾਂ ਦਿਨ ਬਾਕੀ ਆ ਇਹਦੇ।
ਤੇਰਾਂ ਦਿਨ ਬਾਕੀ। ਤੇ ਲੇਵਾ ਹੈ ਰੂਹ ਆਫ ਵਰਗਾ ਪਿਆ, ਗੁਲਾਬੀ ਗੁਲਾਬੀ ਹਵਾਨਾ ਜਮਾ, ਤੇ ਚਮਕਦੀ ਪਈ ਆ, ਫੜਦੀ ਆ ਬੰਦੇ ਨੂੰ ਜਮਾ।
ਹਾਂਜੀ ਹਾਂਜੀ, ਇਹਦਾ ਇਕੱਤੀ ਕਿਲੋ ਦਾ ਵੀਰੇ ਰਿਕਾਰਡ ਆ ਪਿਛਲੇ ਸੂਏ ਦਾ, ਇੱਕ ਹਜ਼ਾਰ ਪੈਂਤੀ ਕਿਲੋ ਦੇਊਗੀ।
ਠੀਕ ਹੈ।
ਲਿਆਓ ਬੇਟਾ ਰਕਾਬ, ਉਹ ਛੋਟੇ ਮੋਬਾਈਲ ਤੇ ਕੱਢ ਲਿਆਓ ਇਹਦਾ ਗਰਲੈਂਡੋ ਦਾ ਮਾੜਾ ਜਿਹਾ।
ਅੱਗੇ ਜਿਵੇਂ ਕਹਿੰਦੇ ਮੂਸੇ ਵਾਲੇ ਦਾ ਗਾਣਾ ਆਉਣ ਸਾਰੀ ਚੱਲ ਪੈਂਦਾ, ਇਹ ਫਿਰ ਕਿੱਥੋਂ ਲੱਭ ਲੈਂਦੀ ਵੀ ਬਿਰਲਾ ਹੀ ਸਾਦਾ ਇਹ?
ਵੀਰੇ ਇੱਕ ਸੌ ਇੱਕ ਸੌ ਛਿਆਹਠ ਨੰਬਰ ਟੈਗ ਆ।
ਠੀਕ ਹੈ,
ਜਿਹੜੇ ਫਾਰਮ ਚੋਂ ਆਈ ਆ ਉਹ ਫਾਰਮ ਤੇ ਐਮ ਨਹੀਂ ਵੀ ਹਰ ਇੱਕ ਵਪਾਰੀ ਜਾ ਵੜੂਗਾ।
ਠੀਕ ਹੈ,
ਉਹ ਵੀਰ ਦੇ ਘਰੇ ਆਪਣਾ ਜਾਣੀ ਆਪਣਾ ਵੀਰ ਹੈਗਾ ਸਿਆਸਤ ਦੇ ਵਿੱਚ ਹੈਗੇ ਨੇ, ਉੱਥੇ ਰਾਹੁਲ ਗਾਂਧੀ ਤੱਕ ਵੀ ਵੀਰ ਆਉਂਦਾ ਜਿਹੜੇ ਫਾਰਮ ਚੋਂ ਇਹ ਆਈ ਆ।
ਜਿੱਥੋਂ ਆਈ ਆ।
ਸਾਡੇ ਫਾਰਮ 'ਚ ਵੀਰੇ ਬਾਅਦ ਚੋਂ ਆਈ ਸੀਗੀ ਇਹ, ਤਕਰੀਬਨ ਚਾਲੀ ਫੋਨ ਇਹਦੇ ਮੈਨੂੰ ਪਹਿਲਾਂ ਆ ਗਏ ਆ ਵੀਰ ਜੀ ਖਰੀਦਣ ਵਾਲਿਆਂ ਦੇ।
ਪਰ ਆਪਾਂ ਲਾਟ ਵਾਲੇ ਨਹੀਂ ਵੇਚਣੀ ਆ।
ਵੀਰੇ ਲਾਟ ਵਾਲੇ ਦਿਨ ਵੇਚਣੀ ਆ। ਇਹਦਾ ਸੈਂਤੀ ਕਿਲੋ ਦਾ ਪਿਛਲੇ ਸੂਏ ਦਾ ਰਿਕਾਰਡ ਆ। ਇਹਦੇ ਵੀਰੇ ਜਾਣੀ ਦੀ ਹਜੇ ਬਾਰਾਂ ਦਿਨ ਬਾਕੀ ਆ, ਇਹ ਤੁਹਾਨੂੰ ਵੀਰੇ ਪਿਛਲੀ ਵਾਰ ਦੋ ਦੰਦ ਸੂਈ ਸੀ ਆ, ਦੇਖ ਸਕਦੇ ਹੋ।
ਵੀਡੀਓ ਫੋਨ ਚ ਆਵੇ।
ਇਸ ਤਰ੍ਹਾਂ ਦਾ ਵੀਰੇ ਪਿਛਲੇ ਸੂਏ ਦਾ ਰਿਕਾਰਡ ਆ, ਮੇਰੇ ਫੋਨ 'ਚ ਵੀਡੀਓ ਆ ਫਾਰਮ ਦੀ।
ਆਹਾ, ਰਿਕਾਰਡ ਤੋੜਦੇ ਜਮਾ ਇਹਨੇ।
ਹਾਂ ਵੀਰੇ, ਇੱਕ ਯਾਰ ਬੱਸੀ ਇਹ ਨਾ ਘੱਟੋ ਘੱਟ ਚਾਲੀ ਕਿਲੋ ਨੂੰ ਹੱਥ ਪਾ ਸਕਦੀ ਆ ਤੇ ਪਿਓਰ ਗਰਲੈਂਡੋ ਆ ਵੀਰੇ। ਵਿੱਚ ਕਹਿੰਦਾ ਸੀਨੀ ਵਾਲੂ ਰੱਟਾ ਚੜਿਆ ਵਾ, ਐਰ ਸਿਰ ਜਰਸੀ ਗਰਲੈਂਡੋ ਬੋਲਦਾ, ਉਹ ਐਵੇਂ ਨਹੀਂ ਬੋਲਦਾ, ਹੁੰਦੀਆਂ ਨੇ ਤਾਂ ਬੋਲੀ ਦੀਆਂ।
ਹੂੰ ਜੈ ਜਾ
ਇਹ ਵੀਰੇ ਪਲੂਣ ਬੱਸੀ ਚਾਰ ਦੰਦ, ਭਾ ਸਿਰ ਮਿਲੀ ਆ, ਭਾ ਸਿਰ ਦੇ ਦੇਾਂਗੇ ਤੇ ਪੈਂਹਠ ਹਜ਼ਾਰ ਦਾ ਬੱਚਾ ਦੇ ਦੂੰ ਵੀਰੇ, ਪੈਂਹਠ ਹਜ਼ਾਰ ਦਾ ਵੀਰੇ, ਪੈਂਹਠ ਹਜ਼ਾਰ ਦਾ ਬੱਚਾ ਦੇ ਦੂੰ, ਜਿਹੜਾ ਮਰਜ਼ੀ ਲੈ ਜੇ।
ਪਲੂਣ ਬੱਚੀ ਪੈਂਹਠ ਹਜ਼ਾਰ ਚ ਐਚ ਐਫ ਰੱਖ ਦੇ ਕਰ ਦਾਂਗੇ।
ਆਹ ਬੱਸੀ ਵੀਰੇ ਤਾਜੀ ਸੂਈ ਆ, ਵੀਹ ਕਿਲੋ ਆ, ਤੀਜਾ ਸੂਆ ਵੀਰੇ ਮੰਨਦਾ ਮੈਂ ਇਹਨੂੰ।
ਠੀਕ ਹੈ। ਤੀਜਾ ਸੂਆ
ਹਾਂ, ਆਹ ਬੱਸੀ ਵੀਰੇ ਬਾਹਠ ਦੀ ਦੇ ਦਿਆਂਗੇ, ਬਾਹਠ ਦੀ ਦੇ ਦਿਆਂਗੇ।
ਬਾਹਠ ਹਜ਼ਾਰ ਦੀ,
ਦੁੱਧ ਵੀਰੇ ਇਹ ਵੀ ਵੀਹ ਕਿਲੋ ਦੇ ਘਰ ਚ ਕਰ ਜਾਣਾਗਾ
ਬਾਹਠ ਹਜ਼ਾਰ ਚ ਵੀਹ ਵੀਹ ਕਿਲੋ ਵਾਲੇ ਸੁਪਨੇ ਪੂਰੇ ਹੋਣਗੇ।
ਹੋਣਗੇ। ਜਿਹੜੀ ਆਹ ਬੈੜ ਆ ਵੀਰੇ ਫਾਰਮ ਦੀ ਹੈਗੀ, ਇਹਦਾ ਟੈਗ ਤੁਹਾਨੂੰ ਮੈਂ ਦੱਸ ਦੇਣਾ ਵੀਰ ਜੀ ਕਿੰਨਾ ਹੈਗਾਗਾ, ਇੱਕ ਸੌ ਤੇ ਤਰੇਹਠ ਨੰਬਰ ਆ।
ਰੇਟ ਨੰਬਰ।
ਇਹ ਵੀਰੇ ਦੂਜਾ ਸੂਆ ਸੂੰਦੀ ਆ, ਪਰ ਇਹ ਪਿਛਲੀ ਵਾਰ ਮੇਰੇ ਕਿਸੇ ਯਾਰ ਦੋਸਤ ਨੇ ਵੀਰੇ ਕਹਿੰਦਾ ਮੈਨੂੰ ਦੇ ਦੇ, ਸੌਦਾ ਹੋ ਗਿਆ ਸੀ, ਮਗਰ ਬੰਨਤੀ ਸੀ, ਮੈਂ ਉਹਨੂੰ ਫੋਨ ਨਹੀਂ ਲਾਇਆ, ਉਹ ਲੈਣ ਨਹੀਂ ਆਇਆ, ਲਾਂਭਾ ਵੀ ਨਹੀਂ ਦਿੱਤਾ, ਇੱਕ ਵੀਡੀਓ 'ਚ ਸੁਨੇਹਾ ਲਾਤਾ, ਉਹ ਵੀਰ ਤੱਕਰ ਜਾਊਗੀ ਮੇਰੀ ਵੀਡੀਓ।
ਠੀਕ ਹੈ ਜੀ, ਠੀਕ ਹੈ,
ਆਪਾਂ ਇਸ ਕਰਕੇ ਆਨਲਾਈਨ ਸੌਦੇ ਨਹੀਂ ਦਿੰਦੇ ਵੀਰੇ।
ਜੈ ਜੀ ਗੱਲ ਆ।
ਇਹ ਵੀਰੇ ਇੱਕ ਸੌ ਇਕਾਹਠ ਨੰਬਰ ਆ ਗਈ, ਦੇਖ ਸਕਦੇ ਹੋ ਮੂੰਹ ਮੱਥੇ ਦੀ ਬਰੀਡ
ਇੱਕ ਸੌ ਇਕਾਹਠ ਨੰਬਰ,
ਜੀ। ਸਾਡੇ ਫਾਰਮ ਤੇ ਵੀਰੇ ਕੋਈ ਐ ਹੋਣਗੇ ਇਸ ਤਰ੍ਹਾਂ ਦੇ ਦਸ ਨਾਗ ਮਿਲ ਜਾਣਗੇ, ਜਿਹੜੀਆਂ ਕੋਈ ਬੰਦਾ ਸਿਆਣ ਵੀ ਨਹੀਂ ਸਕਦਾ, ਇੱਕੋ ਜਿੱਕੀਆਂ ਬਹਿੜਾਂ ਜਿਵੇਂ ਸਕੀਆਂ ਭੈਣਾਂ ਹੁੰਦੀਆਂ।
ਜੈ ਗੱਲ ਆ।
ਦੂਜਾ ਸੂਆ ਵੀਰੇ ਛੇ ਦੰਦ, ਤੇਰਾਂ ਦਿਨ ਦੀ ਬਾਕੀ। ਉਦੋਂ ਅੱਗੇ ਇੱਕ ਸੌ ਪੈਂਹਠ ਨੰਬਰ ਟੈਗ ਆ ਗਈ ਵੀਰੇ।
ਠੀਕ ਹੈ ਜੀ।
ਸੂਆ ਤੀਜਾ ਵੀਰੇ, ਇਹਦਾ ਵੀ ਸੈਂਤੀ ਤੋਂ ਅਠੱਤੀ ਕਿਲੋ ਦਾ ਰਿਕਾਰਡ ਆ ਬਾਈ ਜੀ ਪਿਛਲੇ ਸੂਏ ਦਾ।
ਪਤਲੀ ਚਮੜੀ ਆ ਜਮਾਂ,
ਬਾਹਲੀ ਨਜਾਇਜ਼ ਪਤਲੀ ਚਮੜੀ ਵੀਰੇ, ਚੋਟੀ ਦੇ ਫਾਰਮ ਚੋਂ ਆ, ਦੇਖ ਸਕਦੇ ਹੋ ਥਣ ਇਹਦਾ, ਚਾਹੇ ਸਾਰਾ ਪਰਿਵਾਰ ਵੀਰੇ ਧਾਰਾਂ ਚੋਣੀਆਂ ਸਿੱਖ ਜੇ।
ਗੁੱਲੇ ਵਾਲਾ ਥਣ ਤੇ ਪਸਲੀਆਂ ਦੀਨੀਆਂ ਬੈਠਦੀਆਂ ਜਮਾਂ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਨਾ,
ਆ ਅੱਗੇ ਆ ਗਈ ਵੀਰੇ ਐਰ ਸਾਈਡ ਦੇ ਵਿੱਚ ਆ, ਥੋੜਾ ਜਿਹਾ ਕ੍ਰਾਸ ਆ, ਪਿਓਰ ਨਹੀਂ ਮੈਂ ਕਹੂੰਗਾ।
ਐਰ ਸ਼ਹਿਰ ਚ ਆ ਗਿਆ।
ਹਾਂ, ਸੂਆ ਦੂਜਾ ਸੂੰਦੀ ਆ, ਦੁੱਧ ਵੀਰੇ ਤੇਈ ਤੋਂ ਚੌਵੀ ਕਿਲੋ ਪੋਲੇ ਹੱਥ ਨਾਲ ਪਾ ਜਾਣਾ, ਇੱਕ ਹਫਤਾ ਹਜੇ ਸੂਣ ਨੂੰ ਲਊ। ਠੰਡੀ ਸੀਲ ਵੀਰੇ ਕੁੱਲ ਬੈਠ ਲਵਾਂਗੇ
ਅੱਗੇ ਸਾਹੀਵਾਲ ਦਾ ਨਗੀਨਾ ਹੀ ਲਿਆਂਦਾ ਇਹਦਾ।
ਵੀਰੇ। ਸਾਹੀਵਾਲ ਪਿਓਰ ਆ ਗਈ, ਜਿਹੜੀ ਲੈਮੋ ਜਾਂ ਨੰਗੂ ਦੇਖੋ ਹੁੰਦੀ ਆ, ਦੇਖੋ ਪਿਓਰ ਸਾਹੀਵਾਲ, ਅਗਲਾ ਐਵੇਂ ਕਹਿੰਦਾ ਸਾਹੀਵਾਲ।
ਆ ਸਾਹੀਵਾਲ ਆ ਜਮਾਂ। ਠੀਕ ਹੈ।
ਬਾਕੀ ਵੀਰੇ ਠੰਡੀ ਸੀਲ ਫੋਲਾ ਦੇਖ ਸਕਦੇ ਹੋ, ਆਪਾਂ ਗਰਮ ਨਹੀਂ ਲੈਂਦੇ ਢਿੱਲੋਂ ਸਾਹਿਬ ਵੀਰ ਜੀ, ਆਹ ਦੇਖ ਸਕਦੇ ਹੋ।
ਆਹਾ ਹਾ ਹਾ ਹਾ।
ਤੇ ਸੂਣ ਨੂੰ ਵੀਰੇ ਦਸ ਦਿਨ ਦੀ ਕੱਚੀ ਆ, ਜਿਹੜਾ ਵੀਰ ਮਰਜ਼ੀ ਲੈ ਜੇ ਵੀਰੇ, ਨਜ਼ਾਰੇ ਲਿਆ ਦੂਗੀ। ਅਠਾਰਾਂ ਉੱਨੀ ਵੀਹ ਕਿਲੋ ਦੁੱਧ ਦੇ ਘਰਾਂ ਚੱਲਣਾ ਇਹਨੇ।
ਚਾਹੇ ਇਹ ਦੇ ਦੇ ਪੰਦਰਾਂ, ਪਰ ਦੁੱਧ ਇੰਨਾ ਗੁਣਾਕਾਰ ਆ, ਚਾਹੇ ਜੰਮਦੇ ਜਵਾਕ ਨੂੰ ਦੁੱਧ ਪਿਆ ਦੇਵੇ ਇਹਦਾ।
ਹਾਂ ਵੀਰੇ, ਦੁੱਧ ਦਾ ਗੁਣਾਕਾਰੀ ਹੁੰਦਾ ਜੀ।
ਜੈ ਗੱਲ ਆ।
ਬਾਕੀ ਮੇਨ ਗੱਲ ਕੀ ਹੈ ਜੀ, ਦੇਖੋ ਦੁੱਧ ਤਾਂ ਗਊ ਦੀ ਜਾਰ ਥੱਲੇ ਹੁੰਦਾ ਵੀਰੇ, ਜਿਹੇ ਜਿਹਾ ਪਾ ਲਾਂਗੇ ਕੱਢ ਲਾਂਗੇ। ਆਹ ਦੇਖ ਸਕਦੇ ਹੋ ਵੀਰੇ ਅਠਾਰਾਂ ਤੋਂ ਉੱਨੀ ਕਿਲੋ ਦੁੱਧ ਤਿਆਰ ਤੀਜੇ ਦਿਨ ਸੂਈ ਥੱਲੇ।
ਤੀਜਾ ਦਿਨ
ਅਠਾਰਾਂ ਨਗ ਵੀਰੇ ਤਾਜ਼ੇ ਸੂਏ ਆ, ਤੇਰਾਂ ਮਗਰ ਬੱਸੀਆਂ ਨੇ, ਕੱਲਾ ਕੱਲਾ ਕਰਕੇ ਨਗ ਵੇਚਾਂਗੇ। ਇਹ ਵੀਰੇ ਭਾਅ ਉਹੀ ਆ ਗਿਆ ਸੱਠ ਪੈਂਹਠ ਪੰਜਾਹ ਪਚਵੰਜਾ ਭਾਅ ਆ ਗਿਆ ਇਹ। ਹਾਂ, ਨਾਰਮਲ ਭਾਅ।
ਨਾਰਮਲ ਭਾ ਆ ਗਿਆ।
ਇਹ ਬੱਸੀ ਥੱਲੇ ਵੀਰੇ ਦੁੱਧ ਹੈਗਾ ਚੌਵੀ ਕਿਲੋ, ਤੀਜਾ ਦਿਨ ਸੂਈ ਨੂੰ ਹੋ ਗਿਆ। ਦੇਖੋ ਵੀਰ ਜੀ ਸੈਨਿਕ ਬੈੜ ਦੀ।
ਚੌਵੀ ਕਿਲੋ ਦੁੱਧ ਵੀ ਸੱਠ ਪੈਂਹਠ ਹਜ਼ਾਰ ਚ ਆ ਗਿਆ।
ਦੇ ਦਿਆਂਗੇ ਵੀਰੇ ਭਾਅ ਚ। ਆ ਵੀਰੇ ਬੱਸੀ ਆ ਗਈ ਬਾਈ ਜੀ, ਇਹਦੇ ਥੱਲੇ ਹੈਗਾ ਉੱਨੀ ਤੋਂ ਵੀਹ ਕਿਲੋ।
ਬੇ ਉੱਨੀ ਤੋਂ ਵੀਹ ਕਿਲੋ।
ਹਾਂ, ਛੇ ਦੰਦ ਦਾ ਵੀਰੇ, ਦੂਜਾ ਸੂਆ। ਤੇ ਆਹ ਬੈੜ ਥੱਲੇ ਵੀਰੇ ਬਾਈ ਤੋਂ ਤੇਈ ਕਿਲੋ ਦੁੱਧ।
ਗੁੱਲੇ ਵਾਲਾ ਥਣ,
ਕੁੱਲਿਆ ਥਣ ਤੇ ਮੂੰਹ ਮੱਥੇ ਦੀ ਵੀਰ ਜੀ ਬਿਊਟੀ ਦੇਖੋ ਇਹਦੀ। ਉਦਾਂ ਕਹਿਣ ਦੀ ਗੱਲ ਨਹੀਂ ਵੀਰੇ, ਲੀਲੀ ਫੀਲੀ ਨਹੀਂ ਆਪਾਂ ਲਾਉਂਦੇਗੇ। ਆਹ ਦੇਖ ਸਕਦੇ ਹੋ, ਆਹ ਦੇਖ ਸਕਦੇ ਹੋ ਵੀਰੇ।
ਬੱਚੀ ਬਾਣੀ ਹੈ ਜਮਾ।
ਆਹ ਵੀਰੇ ਜਰਸੀ ਆ ਗਈ, ਦੁੱਧ ਤੇ ਥੱਲੇ ਪੰਦਰਾਂ ਕਿਲੋ ਦਾ ਕੰਡੇ ਦਾ ਤੋਲ ਆ।
ਠੀਕ ਹੈ,
ਥੋੜੀ ਜਿਹੇ ਪੰਜ ਚਾਰ ਦਿਨ ਪਹਿਲਾਂ ਸੂਪੀ ਵੀਰ ਜੀ।
ਠੀਕ ਹੈ,
ਆ ਵੀਰੇ ਜਾਣੀ ਕਿ ਭਾਅ ਚੋਂ ਬਾਹਰ ਆ।
ਠੀਕ ਹੈ,
ਇਹ ਬੈੜ ਵੀਰੇ ਛੇ ਦੰਦ ਦਾ, ਦੂਜਾ ਸੂਆ, ਇੱਕ ਹਫ਼ਤੇ ਦੀ ਬਾਕੀ ਆ।
ਠੀਕ ਹੈ, ਠੀਕ ਹੈ।
ਤੇ ਆਹ ਬੈੜ ਆ ਗਈ ਵੀਰੇ ਸੂਈ ਸਬਾਈ, ਆਹ ਬੱਸੀ ਪਚਵੰਜਾ ਦੇ ਭਾਅ ਦੀ ਦੇ ਦਿਆਂਗੇ, ਪਚਵੰਜਾ ਦੇ ਭਾਅ ਦੀ ਦੇ ਦਿਆਂਗੇ ਵੀਰੇ, ਤੇਰਾਂ ਤੋਂ ਚੌਦਾਂ ਕਿਲੋ ਹੋਊਗਾ, ਮੂੰਹੋਂ ਚਾਰ ਦੰਦ ਦਾ ਪਹਿਲਾ ਸੂਆ।
ਦੋ ਮਿੰਟ ਰੋਕ ਕੇ ਲਾਓ, ਵੀਡੀਓ ਬਣਾਈ ਜਾਂਦਾ ਜੀ, ਦੋ ਮਿੰਟ ਰੋਕ ਕੇ ਲਾਓ। ਠੀਕ ਹੈ, ਛੋਟਾ ਪੜਤਾ ਆ ਗਿਆ।
ਹਾਂ, ਆਹ ਵੱਡੇ ਭਾ ਦੁੱਧ ਵਾਲੀ ਆ ਗਈ ਵੀਰੇ, ਸੂਣ ਨੂੰ ਤਾਂ ਲੈ ਜੂ ਹਫਤਾ ਜਾਣੀ ਦੀ, ਤੇ ਚੰਗੇ ਦੁੱਧ ਵਾਲੀ ਆ ਗਈ।
ਠੀਕ ਹੈ, ਜੈ।
ਆਹ ਵੀ ਤਾਜੀ ਸੂਈ ਆ ਗਈ ਆ, ਛੋਟੇ ਪਰਤੇ ਚਾਲੀ ਵਾਲੇ ਆ ਗਏ। ਅੱਠ ਬੈੜਾਂ ਹੋਰ ਆਪਣੇ ਕੋਲੇ ਆਉਣਗੀਆਂ ਕੱਲ ਨੂੰ। ਕੱਲ ਨੂੰ ਕੋਈ ਵੀਰ ਬਣਾਵੇ, ਇੱਕ ਤਰੀਕ ਨੂੰ ਸਵੇਰ ਸਾਢੇ ਸੱਤ ਵਜੇ ਆਪਣੇ ਫਾਰਮ ਤੇ ਮਿਲਦੇ ਆ। ਐਂਡ ਤੇ ਇੱਕ ਚੀਜ਼ ਲਾਜ਼ਮੀ ਕਹਿਣਾਗਾ, ਸਾਡੇ ਫਾਰਮ ਤੋਂ ਕਿਸੇ ਵੀ ਵੀਰ ਨੇ ਬੈੜ ਖਰੀਦਣੀ ਆ, ਹੱਥ ਜੋੜ ਕੇ ਬੇਨਤੀ ਕਰਦੇ ਆ ਬਾਈ ਜੀ, ਅਸੀਂ ਸਾਹ ਵਾਲੀ ਚੀਜ਼ ਦਾ ਵਪਾਰ ਕਰਦੇ ਆ, ਬਾਹਰੋਂ ਖਰੀਦ ਕੇ ਲਿਆਉਣੇ ਆ। ਘਰ ਦੀ ਕੋਈ ਵੀ ਨਹੀਂ ਦੇਖ ਕੇ ਆਦੀ ਵੀਰੇ, ਨਿਰਖ ਪਰਖ ਨਾਲ ਖਰੀਦ ਕੇ ਲਿਜਾਇਆ ਕਰੋ। ਸਾਡੇ ਫਾਰਮ ਤੋਂ ਬਾਹਰ ਬਾਕੀ ਸਾਡੀ ਕਿਸੇ ਕਿਸਮ ਦੀ ਕੋਈ ਗਾਰੰਟੀ ਨਹੀਂ ਹੋਊਗੀ। ਵੀਡੀਓ ਦੇਖਣ ਲਈ ਧੰਨਵਾਦ। ਜਲਦ ਆਪਣੇ ਫਾਰਮ ਤੋਂ ਨਵੀਂ ਵੀਡੀਓ ਤੋਂ। ਮੈਂ ਹਾਜੀ ਵੀਰ ਜੀ, ਸਤਿ ਸ੍ਰੀ।